ਬਲਦੀਪ ਸਿੰਘ ਜੀ, ਰਾਜਦੀਪ ਸਿੰਘ ਜੀ ਕੈਨੇਡਾ, ਰਾਜਪ੍ਰੀਤ ਬੋਪਾਰਾਮਾ ਤੋਂ ਹੀ ਆ, ਢੱਟਾਂ ਤੋਂ ਆ, ਗੁਰਪ੍ਰੀਤ ਕੈਨੇਡਾ, ਗੁਰਦੀਪ ਢੱਟ ਆ ਗਈ ਬਈ, ਸਨੀ ਵਪਾਰੀ, ਬਬਲੂ ਰਕਬਾ 500 ਉਹਦੇ ਵੱਲੋਂ ਆ ਗਿਆ।
ਚੱਕੋ 13.5 ਹੋ ਗਿਆ।
ਬਾਈ ਜੀ ਪਿੱਛੇ, ਬਾਈ ਜੀ ਪਿੱਛੇ, ਬਾਈ ਜੀ ਪਿੱਛੇ, ਪਿੱਛੇ, ਪਿੱਛੇ। ਅਪ ਲਓ ਬਾਈ ਜੀ, ਬਾਪੂ ਸਾਰੀ ਰਾਤ ਘਟਾਉਂਦਾ ਲੱਤਾਂ, ਦੱਸ ਮੈਂ ਕੀ ਦੱਸਾਂ। 23 ਸੈਕਿੰਡ 04 ਪੁਆਇੰਟ ਬਾਜੀ ਸਮਾਂ ਲੱਗ ਗਿਆ। 23 ਸੈਕਿੰਡ 04 ਪੁਆਇੰਟ ਲੱਗ ਗਿਆ ਸਮਾਂ ਬਾਈ ਜੀ, 04 ਪੁਆਇੰਟ ਲੱਗ ਗਿਆ ਸਮਾਂ। ਇਹ ਕੌਣ ਭੱਜ ਗਿਆ? ਇਹ ਮਨਜੀਤ ਸਿੰਘ ਡੋਗਰ ਜਗਤਪੁਰ ਦਾ ਭੱਜ ਗਿਆ ਸਮੁੰਦਰ। ਇਹ ਸਮੁੰਦਰ ਭੱਜ ਗਿਆ ਡੀਜੇ ਸ਼ੇਰਗਿੱਲ ਜਗਤਪੁਰ ਦਾ, ਰਾਜੂ ਸਰਹਾਲੇ ਦਾ, ਮੇਜਰ ਬਿਹਾਲੇ ਦਾ, ਗੋਪੀ ਰੁੜਕੇ ਦਾ, ਪਿਰਥੀ ਘੜਕਸਾਲੇ ਦਾ। ਇਹ ਸਮੁੰਦਰ ਭੱਜ ਗਿਆ ਮਨਜੀਤ ਸਿੰਘ, ਸੁਖਵਿੰਦਰ ਸਿੰਘ ਪੱਪੂ, ਡੀਜੇ ਸ਼ੇਰਗਿੱਲ, ਮੇਜਰ ਬਿਹਾਲੇ, ਰਾਜੂ ਸਰਹਾਲੇ ਦਾ। ਉਰਲੇ ਪਾਸੇ 24 ਲੱਖਾ ਭੱਜ ਗਿਆ, 24 ਲੱਖਾ ਜੋਰਾ ਸਿੰਘ ਜੀ ਦੌਧਰ ਵਾਲਿਆਂ ਦਾ ਭੱਜ ਗਿਆ। 24 ਲੱਖਾ ਜੋਰਾ ਸਿੰਘ ਦੌਧਰ। ਇਹ ਹਰਵਿੰਦਰ ਸਮਾਣਾ, ਤਾਰਾ ਸਿੰਘ ਜੀ ਦੌਧਰ, ਬੂਟਾ ਸਿੰਘ ਜੀ ਦੌਧਰ, ਇਹ ਜੀਤੂ ਢੈਪੀ, ਬੱਗਾ ਸਮਾਣਾ। ਮਿੱਤਰੋ, ਦੁਨੀਆ ਹਿਲਾਤੀ।